ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਗੇ, ਆਪਣਾ ਵੀ ਠੀਕ ਠਾਕ ਵਧੀਆ ਜੀ। ਲਓ ਜੀ, ਅੱਜ ਆਪਾਂ ਲੱਗੇ ਆ ਵੇਸਣ ਬਣਾਉਣ ਤੇ ਵੀਡੀਓ ਨੂੰ ਫੁੱਲ ਵੇਖਿਓ ਤੇ ਵੀਡੀਓ ਦੇ ਵਿੱਚ ਸਾਰੀ ਚ ਦੱਸਿਆ ਕਿ ਆਪਾਂ ਵੀਡੀਓ ਦੇ ਵੇਸਣ ਦੇ ਵਿੱਚ ਕੀ ਕੀ ਪਾਇਆ, ਕਿਵੇਂ ਬਣਾਇਆ, ਸਾਰਾ ਕੁਝ ਮਤਲਬ ਵਿੱਚ ਦੱਸਿਆ ਵਾ। ਤੇ ਤੁਸੀਂ ਵੀਡੀਓ ਨੂੰ ਫੁੱਲ ਵੇਖਿਓ, ਸਕਿਪ ਨਾ ਕਰਿਓ। ਤੇ ਜੇਕਰ ਤੁਹਾਨੂੰ ਥੋੜੀ ਵੀ ਵੀਡੀਓ ਵਧੀਆ ਲੱਗਦੀ ਹੈ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਫੁੱਲ ਵੇਖਿਓ ਤੇ ਵੇਸਣ ਅਸੀਂ ਕਿਵੇਂ ਬਣਾਇਆ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਮੈਂ ਆਸ ਕਰਦੀ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵਧੀਆ। ਲਓ ਜੀ, ਆਪਾਂ ਵੀ ਲੈਂਦੇ ਆ ਵੇਸਣ ਬਣਾ। ਕੜਾਹੀ ਦੇ ਵਿੱਚ ਪਾ ਲਿਆ ਆਪਾਂ ਘਿਓ ਤੇ ਆਹ ਪਾ ਲਈ ਆਪਾਂ ਉਹ ਕੀ ਕਹਿੰਦੇ ਉਹਨੂੰ, ਗੁੰਦਾ ਗਾਂਦਾ। ਆਹ ਵੇਖੋ ਜੀ, ਇਹ ਆਪਾਂ ਭੁੰਨ ਕੇ ਤੇ ਇਹਨੂੰ ਆਪਾਂ ਪੀਹ ਲਾਂਗੇ। ਮਾੜਾ ਜਿਹਾ ਸੇਕ ਲਵਾਈਦਾ ਇਹਨੂੰ ਤੇ ਨਾਲ ਹੀ ਆ ਇਹਨੂੰ ਵੀ ਰੋਸਟਡ ਕਰ ਲਾਂ। ਇਹਨੂੰ ਵੀ ਭੁੰਨ ਲਾ ਚਾਰੇ ਗੂੰਦਾਂ। ਉਹ ਕਮਰ ਕੱਸ ਸੀ ਤੇ ਆਹ ਚਾਰੇ ਗੂੰਦਾਂ ਵਾ।
ਇਹ ਕਿਹੜੀ ਗੁੰਦਾ ਵਾ?
ਚਾਰੇ ਗੂੰਦਾਂ, ਇਹਨੂੰ ਆਂਦੇ ਚਾਰੇ ਗੂੰਦਾਂ। ਹੋ ਗਈਆਂ ਵੀ ਹਨਾ।
ਇੱਥੇ ਆਪਾਂ ਬਸ ਹਨਾ ਚਾਰੇ ਵਗੈਰਾ ਹਨਾ ਤਲ ਕੇ ਭੁੰਨ ਲਈਏ, ਮਾੜੀ ਜਿਹੀ ਰੋਸਟਡ ਕਰ ਲਈਏ।
ਆਹ ਫੁੱਲ ਮਖਾਣੇ
ਰੋਸਟਡ ਕਰਕੇ ਥੋੜੀ ਸੌਫਟ ਜਿਹੀ ਹੋ ਜਾਂਦੀ ਹੈ,
ਕੈਲਸ਼ੀਅਮ ਨਾਲ ਭਰਪੂਰ ਮਾਤਰਾ ਨਾਲ ਕੈਲਸ਼ੀਅਮ ਨਾਲ ਜੁੜੇ ਹੋਏ ਆ।
ਤੇ ਵਧੀਆ ਹੀ। ਤੇ ਮਤਲਬ ਜਦੋਂ ਕੋਈ ਭਾਂਡਾ ਬਣਾਉਣਾ ਜਾਂ ਪੰਜੀਰੀ
ਇਹ ਕੈਲਸ਼ੀਅਮ, ਸੌਰੀ, ਆਹ ਫੁੱਲ ਮਖਾਣੇ ਵੀ ਰੋਸਟਡ ਕਰਕੇ ਤੇ ਇਹਨਾਂ ਇਕੱਠਿਆਂ ਨੂੰ ਮੈਂ ਲੈਂਦੀ ਆ ਪੀਸ।
ਪਾ ਲਈਦੀਆਂ।
ਬਾਅਦ ਚ ਹੀ ਬੋਲੀ ਹੁਣ ਤੂੰ ਵਿੱਚ ਕਈ ਕੋਈ ਵਿੱਚ ਬੋਲ ਤੇ ਤੁੱਲ ਮਟਾਣੇ ਆ।
ਇੱਥੇ ਬਸ ਮੈਂ ਫੁੱਲ ਮਖਾਣੇ ਕਰਕੇ ਤੇ ਫਿਰ ਤਿੰਨਾਂ ਚੀਜ਼ਾਂ ਨੂੰ ਜਿਹੜੀਆਂ ਪੀਹ ਲੂੰਗੀ।
ਚੱਲ ਠੀਕ ਆ, ਬਸ ਕਰ।
ਆਪਾਂ ਅੱਗ ਬਾਲੀ ਆ ਤੇ ਮਨਮੀਤ ਦੇ ਪਾਪਾ ਡਏ ਆ ਭੁੰਨਣ ਵੇਸਣ।
ਐਡਾ ਕੰਮ ਜਿਹਾ
ਵੇਸਣ ਭੁੰਨ ਕੇ ਦੋ ਵਾਰੀ ਭੁੰਨ ਲਾਂਗੇ। 2 ਕਿਲੋ ਵੇਸਣ ਲਿਆਂਦਾ।
ਹੋ ਜਾ ਕਰ, ਨਾਲ ਕੀ ਕਰ ਲਿਆ ਕਰੀਏ
ਹਨਾ, ਕਿਉਂਕਿ ਫਿਰ ਜ਼ਿਆਦਾ ਨਹੀਂ ਭੁੱਜਦਾ ਵੀ, ਫਿਰ ਆਪਾਂ ਦੋ ਵਾਰੀ ਭੁੰਨਾਂਗੇ।
ਨਾਟਕ ਕਰਦੇ ਆ। ਪਹਿਲਾਂ ਬਹਿ ਕੇ ਤੇ ਰਾਤ ਸਕ੍ਰਿਪਟ ਲਿਖਿਆ ਕਰ ਇੱਕ।
ਤੂੰ ਆ ਨਾਲ।
ਮੈਨੂੰ ਕੀ ਆਉਂਦਾ ਲਿਖਣਾ? ਮੈਨੂੰ ਲੇਖ ਹੀ ਆਉਂਦੀ ਕੱਲੀ ਆ।
ਬਸ ਇਸ ਤਰ੍ਹਾਂ ਹੀ ਬਿਜੀ ਆ ਨਾ ਤੇ
ਆਹੋ, ਤੇ ਉਹ ਤੈਨੂੰ ਹੀ ਆਉਂਦਾ ਹੀ ਆ।
ਲਓ ਜੀ, ਇੱਥੇ ਇੱਕ ਪੂਰ ਜਿਹੜਾ ਵੇਸਣ ਦਾ ਭੁੱਜ ਗਿਆ ਤੇ ਇੱਕ ਅਸੀਂ ਭੁੱਜਣੇ ਪਾਇਆ ਵਾ ਭੁੰਨਣ ਵਾਸਤੇ।
ਅੱਧਾ ਆਪਾਂ ਪਾਇਆ।
ਤੇ ਆ ਲਾਗੋਂ ਆਂਟੀ ਆ ਸਾਡੇ, ਇਹਨਾਂ ਨੂੰ ਬੁਲਾ ਲਈਦਾ ਜਦੋਂ ਵੇਸਣ ਵੂਸਣ ਬਣਾਈਏ। ਤੇ ਇੱਥੇ ਗੁਰਫਤਿਹ ਕਹਿੰਦਾ ਸੀ ਕਿ ਮੈਂ ਕੜਛੀ ਮਾਰਨੀ ਆ, ਮੈਂ ਭੁੰਨਣਾ ਵਾ, ਤੇ ਪਰ ਉਹਨੂੰ ਧੂੰਆਂ ਪੈਂਦਾ ਵਾ, ਧੂੰਆਂ ਕਦੀ ਉਹ ਹਵਾ ਜੀ ਨਾਲ ਉਧਰ ਨੂੰ ਹੋ ਜਾਂਦਾ। ਤੇ ਇੱਥੇ ਰਾਤ ਦਾ ਟਾਈਮ ਆ, ਸ਼ਾਮ ਜੀ ਦਾ, 7, 7:30 ਦਾ ਟਾਈਮ ਰਾਤ ਦਾ।
ਮਨਮੀਤ।
ਤੇ ਰਾਤ ਨੂੰ ਅਸੀਂ ਵੇਸਣ ਬਣਾਉਣ ਡਏ ਹਾਂ, ਬੱਤੀ ਅਸੀਂ ਜਗਾ ਲਈ ਆ ਆਪਣੀ ਉੱਪਰ। ਤੇ ਬਸ ਰਾਤ ਨੂੰ ਇਹਨਾਂ ਮਨਮੀਤ ਦੇ ਪਾਪਾ ਆ ਜਾਂਦੇ ਨਾ ਫਿਰ ਰਾਤ ਨੂੰ।
ਮੀਤ, ਉਹਨੂੰ ਮਾਰ ਲੈ, ਤੂੰ ਪਿੱਛੇ ਹਟ ਜਾ।
ਹੈਲਪ ਜੀ ਹੋ ਜਾਂਦੀ ਹੈ ਫਿਰ ਹਨਾ। ਤੇ ਫਿਰ ਅਸੀਂ ਇਸ ਕਰਕੇ ਰਾਤ ਨੂੰ ਹੀ ਉਸ ਤਰ੍ਹਾਂ ਬਣਾਉਣਾ ਤਾਂ ਦਿਨੇ ਹੀ, ਪਰ ਇਹ ਦਿਨੇ ਸ਼ਾਇਦ ਕਿਤੇ ਚ ਗਏ ਸੀਗੇ ਵੀ ਹਨਾ। ਤੇ ਇਸ ਕਰਕੇ ਅਸੀਂ ਬਸ ਰਾਤ ਨੂੰ ਇੱਥੇ ਡਏ ਆ ਭੁੰਨਣ ਵੇਸਣ। ਅੱਜ ਬਣਾਵਾਂਗੇ ਵੇਸਣ।
ਚੱਲ ਫਤਿਹ।
ਹਾਂ।
ਅੱਗ ਕਿੰਨੀ ਸੋਹਣੀ ਬਲਣ ਡਈ ਹੈ ਨਾ। ਅੱਗ ਗਾਂਹ ਕਰ ਦਈਏ ਆਂਟੀ ਹੁਣ?
अब गुड़ डालेंगे। ਮੰਮਾ, ਥੱਲੇ ਆ ਨਵਾਂ ਨਵਾਂ ਸੋਹਣਾ।
ਹੀ ਗਿਆ ਵਾ ਹਨਾ ਤੇ ਰਹਿੰਦਾ ਜੇ। ਇਹ 2 ਕਿਲੋ ਵੇਸਣ ਵਾ, 2 ਕਿਲੋ ਵੇਸਣ ਭੁੱਜ ਲਿਆ ਨਾ। ਕਿਲੋ ਆ ਭੁੰਨ ਕੇ ਰੱਖ ਲਿਆ ਵਾ। ਬਾਕੀ ਆ ਰਗੜਿਆ ਵਾ ਸਮਾਨ।
ਵੇਸਣ ਜਿਹੜਾ ਭੁੱਜ ਗਿਆ ਸੀ ਤੇ ਗੁੜ ਨੂੰ ਆਪਾਂ ਰੱਖਤਾ ਸੀ ਉੱਪਰ, ਥੋੜਾ ਮੈਲਟ ਹੋ ਜਾਊਗਾ ਗੁੜ ਤੇ ਇਹਦੀ ਥੋੜੀ ਜਿਹੀ ਪੱਤ ਚੜ ਜੂਗੀ ਤੇ ਮਤਲਬ ਕਰਾਰਾ ਜਿਹਾ ਬਣਦਾ ਵਾ। ਪਾਉਣ ਨੂੰ ਤੇ ਭਾਵੇਂ ਪੂਰਾ ਖੰਡ ਵੀ ਪਾ ਲੈਂਦੇ, ਪਰ ਮੈਂ ਕਿਹਾ ਵੇਸਣ ਪਾ ਕੇ, ਉਹ ਸੌਰੀ, ਗੁੜ ਪਾ ਕੇ ਬਣਾਉਣੀ ਆ। ਗੁੜ ਨਾਲ ਨਾ ਥੋੜਾ ਕਰਾਰਾ ਜਿਹਾ ਲੱਗਦਾ ਵਾ ਕਿ ਸਵਾਦ ਲੱਗਦਾ ਵਾ। ਤੇ ਬਾਕੀ ਆਪਾਂ ਸੁੰਢ, ਜਵੈਣ, ਹਰ ਇੱਕ ਚੀਜ਼ ਜਿਹੜੀ ਲਿਆਂਦੀ ਆ, ਸਾਰੀਆਂ ਚੀਜ਼ਾਂ ਜਿਹੜੀਆਂ ਪਾਵਾਂਗੇ। ਤੇ ਬਸ ਇੱਥੇ ਇਹਨੂੰ ਮਤਲਬ ਕਿ ਘੋਲਣ ਡੈ ਪਿਆ ਸੀ ਗੁੜ, ਕਿ ਰਿੱਝਣ ਜੇ ਡੈ ਪਿਆ ਸੀ। ਤੇ ਆਂਟੀ ਕਹਿੰਦੇ ਥੋੜੀ ਜਿਹੀ ਨਾ ਮਤਲਬ ਉਹ ਜਦੋਂ ਇੱਕ ਤਾਰ ਜਿਹੀ ਬਣ ਗਈ ਨਾ, ਉਦੋਂ ਪਾਇਓ ਸਮਾਨ ਵਿੱਚ, ਵਧੀਆ। ਮਤਲਬ ਕਿ ਜਿਹੜੀ ਪੱਤ ਜਿਹੜੀ ਚੜ ਗਈ ਸੀਗੀ ਤੇ ਉਹ ਆਂਟੀ ਕਹਿਣ ਡੇ ਕਿ ਮੁੜ ਕੇ ਜੇ ਜ਼ਿਆਦਾ ਹਨਾ ਪੱਤ ਚੜ ਗਈ ਤੇ ਪਿੰਨੀ ਸਖਤ ਹੋ ਜਾਣੀ ਵੇਸਣ ਦੀ। ਤੇ ਪਰ ਇੱਕ ਵਾਹਵਾ ਹੀ ਹੋ ਗਿਆ, ਉਸ ਟਾਈਮ ਤਾਂ ਨਹੀਂ ਸੀ ਹੋਈ ਸਖਤ, ਤੇ ਪਰ ਕਰਾਰੀਆਂ ਬਣੀਆਂ ਪਿੰਨੀਆਂ, ਬਹੁਤ ਸਵਾਦ ਬਣੀਆਂ ਸੀ ਹਨਾ। ਤੇ ਬੜੀ ਵਧੀਆ ਸੀ ਵੀਡੀਓ। ਇਹ ਤੇ ਕਾਫੀ ਹੋ ਗਏ ਆ, 15, 10, 15, 20 ਦਿਨ ਹੀ ਹੋ ਗਏ ਆ ਵੇਸਣ ਬਣਾਈ ਨੂੰ। ਪਰ ਨਾ ਮੁੜ ਕੇ ਮੈਂ ਠੀਕ ਨਹੀਂ ਸੀ, ਉਹਦਾ ਕਰਕੇ ਮੇਰੇ ਤੋਂ ਵੀਡੀਓ ਨਹੀਂ ਪਾਈ ਗਈ ਵੀ, ਕਿਉਂਕਿ ਖਾਂਸੀ ਖੁੰਸੀ, ਬੁਖਾਰ ਬਖੂਰ ਕਾਫੀ ਸੀ ਤੇ ਕੁਝ ਵੈਸੇ ਵੀ ਦਿਲ ਜਿਹਾ ਨਹੀਂ ਕੀਤਾ ਵੀਡੀਓ ਪਾਉਣ ਨੂੰ। ਤੇ ਪਲੀਜ਼ ਤੁਸੀਂ ਨਾ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੇ ਆ ਤੁਹਾਨੂੰ ਮੈਂ ਦੱਸਦੀ ਹਾਂ ਵਿੱਚ ਮੈਂ ਕੀ ਕੀ ਪਾਇਆ। ਹਰ ਇੱਕ ਚੀਜ਼ ਪਾਈ ਆ ਕਿ ਮਤਲਬ ਸਾਰਾ ਕੁਛ ਹੀ ਪਾਇਆ ਵਾ। ਜਿਸ ਤਰ੍ਹਾਂ ਉਹ ਵਾ ਖੋਪਾ ਲਿਆਂਦਾ ਸੀਗਾ, ਉਹ ਪਾਇਆ ਵਾ ਵਿੱਚ, ਜਵੈਣ ਆ, ਮੈਂ ਸੁੰਢ ਪਾਉਂਦੀ ਪਈ ਆ, ਸੁੰਢ ਪਾ, ਜਵੈਣ, ਸੁੰਢ ਤੇ ਕਮਰ ਕਸ, ਇਹ ਚਾਰੇ ਗੂੰਦਾਂ, ਫੁੱਲ ਮਖਾਣੇ, ਕਾਸ, ਜਵੈਣ, ਸੁੰਢ ਤੇ ਸੌਗੀ, ਹਰ ਇੱਕ ਚੀਜ਼ ਜਿਹੜੀ ਮਤਲਬ ਕਿ ਅਸੀਂ ਪਾਉਣੀ ਹੀ ਪਾਉਣੀ ਆ ਤੇ ਵਧੀਆ ਲੱਗਦੀ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਨਾ ਕਿ ਕਮਰ ਕੱਸ, ਚਾਰੇ ਗੂੰਦਾਂ, ਖੋਪਾ ਵਗੈਰਾ ਸਿਰ 'ਤੇ ਚੰਗਾ ਹੈ ਨਾ। ਜਿਹੜੀ ਕਮਰ ਕੱਸ ਤੇ ਚਾਰੇ ਗੂੰਦਾਂ ਹੈ ਨਾ, ਇਹ ਕਮਰ ਕੁਮਰ ਦਰਦ ਕਰਦੀ ਹੋਵੇ, ਜਿਸ ਤਰ੍ਹਾਂ ਹੈ ਨਾ ਕਿ ਕਮਰ ਦਰਦ ਹੁੰਦੀ ਹੋਵੇ ਜੇ ਕਈਆਂ ਦਾ, ਪੰਜੀਰੀ ਦੇ ਵਿੱਚ ਵੀ ਮਤਲਬ ਆਲਮੋਸਟ ਪੰਜੀਰੀ ਦਾ ਸਾਰਾ ਹੀ ਸਮਾਨ ਜਿਹੜਾ ਵਿੱਚ ਪਾਉਣਾ ਵਾ। ਤੇ ਆਹ ਆਪਾਂ ਕਿੱਲੋ ਤੋਂ ਉੱਪਰ ਘਿਓ ਵਾ, 1.5 ਕੁ ਕਿੱਲੋ ਦੇ ਲਾਗੇ ਬੰਨੇ ਘਿਓ ਵਾ, ਡਿੱਗੀ ਦੇ ਵਿੱਚ ਆਪਾਂ ਲਾਗੇ ਰੱਖਿਆ ਪਿਆ ਵਾ। ਤੇ ਬਸ ਆਪਾਂ ਇੱਥੇ ਹੁਣ ਸਮਾਨ ਡਈ ਆ ਮੈਂ ਥਾਲੀ ਦੇ ਵਿੱਚ ਵੱਖੋ ਵੱਖ ਥਾਈਂ ਪਾਉਣ। ਬਾਕੀ ਜਿਹੜਾ ਗ੍ਰੈਂਡ ਕਰਨ ਵਾਲਾ ਸੀ, ਉਹ ਮੈਂ ਗ੍ਰੈਂਡ ਕੀਤਾ ਵਾ। ਤੇ ਕਾਜੂ ਵਾ ਤੇ ਜਿਹੜੀਆਂ ਗਿਰੀਆਂ ਬਦਾਮਾਂ ਦੀਆਂ, ਉਹ ਵੀ ਮੈਂ ਮਤਲਬ ਕਿ ਗ੍ਰੈਂਡ ਹੀ ਕਰ ਲਈਆਂ ਸੀਗੀਆਂ। ਕਹਿੰਦੇ ਗ੍ਰੈਂਡ ਕਰ ਲਓ, ਕਿਉਂਕਿ ਫਿਰ ਉਹ ਨਾ ਪੂਰੀ ਜਦੋਂ ਆਉਂਦੀ ਬੱਚੇ ਕੱਢ ਦਿੰਦੇ ਆ ਜਾਂ ਤੇ ਖਰਾ ਹੈ ਨਾ, ਤੇ ਫਿਰ ਮੈਂ ਗ੍ਰੈਂਡ ਕਰਕੇ ਹੀ ਪਾਉਣੀ ਆ ਵਿੱਚ। ਤੇ ਵਧੀਆ ਲੱਗਦਾ ਬਾਕੀ ਸਾਰਾ ਕੁਛ। ਤੇ ਆਹ ਵੇਖੋ, ਤੇ ਆਂਟੀ ਨੂੰ ਕਹਿਣ ਡਈ ਸੀ, ਤੇ ਆਂਟੀ ਨੂੰ ਕਹਿਣ ਡਈ, ਆਂਟੀ ਤੁਹਾਡੀ ਵੀਡੀਓ ਬਣਾ ਲਈਏ, ਤੇ ਆਂਟੀ ਕਹਿਣ ਡਈ ਠੀਕ ਆ, ਬਣਾ ਲਓ। ਤੇ ਬਸ ਇੱਥੇ ਸਾਰਾ ਕੁਝ ਆਪਾਂ ਜਿਹੜਾ ਰਲਾ ਦਾਂਗੇ ਵਿੱਚ। ਤੇ ਸਾਰਾ ਕੁਛ ਮਤਲਬ ਰਲਾਉਣ ਤੋਂ ਬਾਅਦ ਤੇ ਘਿਓ ਆਪਾਂ ਪਹਿਲਾਂ ਪਾਉਣਾ ਸੀ ਤੇ ਉਹ ਯਾਦ ਨਹੀਂ ਰਿਹਾ, ਤੇ ਘਿਓ ਹੁਣ ਆਪਾਂ ਪਾਉਣ ਲੱਗੇ ਹਾਂ ਵਿੱਚ ਮਗਰੋਂ। ਹੁਣ ਆਂਟੀ ਕਹਿੰਦੀ ਕੜਛੀ ਨਾਲ ਪਾ ਦਿੰਦੇ, ਕੋਈ ਗੱਲ ਨਹੀਂ, ਆਂਦੀ ਅਜੇ ਉੱਪਰ ਹੀ ਆ ਕਿ ਖੁਰ ਜਾਣਾ ਵਾ। ਤੇ ਘਿਓ ਆਪਾਂ ਮਤਲਬ ਕਿ ਜਿੰਨਾ ਕੁ ਪਊਗਾ ਵਿੱਚ ਘਿਓ, ਓਨਾ ਆਪਾਂ ਘਿਓ ਪਾ ਦਾਂਗੇ। ਕਿੱਲੋ ਤੋਂ ਉੱਪਰ ਹੀ ਪੈ ਗਿਆ ਸੀਗਾ ਘਿਓ। ਘਿਓ ਨਾ ਮੈਂ ਖੋਰ ਕੇ ਹੀ ਲਿਆਂਦਾ ਸੀਗਾ, ਡਿੱਗੀ ਅੰਦਰੋਂ ਉਹਦੇ ਗੈਸ ਦੇ ਉੱਪਰ ਰੱਖ ਲਈ ਸੀ, ਸਾਰਾ ਖੋਰ ਲਿਆਂਦਾ ਸੀਗਾ। ਤੇ ਜਿੰਨਾ ਕੁ ਆਪਾਂ ਨੂੰ ਲੋੜ ਵਾ ਰਲਾ ਕੇ ਤੇ ਆਪਾਂ ਘਿਓ ਜਿਹੜਾ ਵਿੱਚ ਪਾ ਲਾਂਗੇ। ਤੇ ਤੁਸੀਂ ਨਾ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਕਈਆਂ ਭੈਣਾਂ ਨੇ ਤੇ ਕਾਫੀ ਦਿਨਾਂ ਤੋਂ ਵੇਸਣ ਜਿਹੜਾ ਖਾ ਰਹੀਆਂ, ਵੇਸਣ ਬਣਾ ਲਿਆ। ਅਸੀਂ ਵੀ ਮਤਲਬ ਖਾ ਲਿਆ ਵਾ, ਕਾਫੀ ਦਿਨਾਂ ਤੋਂ ਬਣਾਇਆ ਵਾ, ਮਤਲਬ ਸ਼ਹੀਦੀ ਦਿਨ ਦਿਹਾੜੇ ਪਹਿਲਾਂ ਤੇ ਆਉਣ ਤੋਂ ਬਣਾਇਆ। ਮੇਰੇ ਹਿਸਾਬ ਨਾਲ 10-15 ਤਰੀਕ ਦੇ ਲਾਗੇ ਬੰਨੇ ਬਣਾਇਆ, 10 ਦੇ ਤਰੀਕ ਦੇ ਲਾਗੇ ਬੰਨੇ। ਤੇ ਉਸ ਤੋਂ ਬਾਅਦ ਆ ਹਨਾ ਕਿ ਨਾ ਠੀਕ ਹੋਣ ਕਰਕੇ ਵੀਡੀਓ ਜਿਹੜੀ ਨਹੀਂ ਪਾਈ। ਤੇ ਇੱਧਰ ਆ ਗੁਰਸੇਵਕ ਬੈਠਾ ਸੀ, ਆਂਟੀ ਦੀ ਵਾਹਵਾ ਹੈਲਪ ਕਰ ਲੈਂਦੇ ਆਂਟੀ ਵਿਚਾਰੇ, ਆ ਜਾਂਦੇ ਜਦੋਂ ਬੁਲਾਈਏ ਤੇ ਇਹਨਾਂ ਦੀ ਹੈਲਪ ਹੋ ਜਾਂਦੀ। ਚਲੋ।
ਲਓ ਜੀ, ਵੇਸਣ ਸਾਡਾ ਇੱਥੇ ਬਣ ਕੇ ਬਿਲਕੁਲ ਤਿਆਰ ਵਾ ਤੇ ਹੁਣ ਵੱਟਦੇ ਆ ਆਪਾਂ ਪਿੰਨੀਆਂ ਤੇ ਫਿਰ ਬਣਾਉਣੇ ਆ ਦੁੱਧ 'ਚ ਪੱਤੀ।
ਖਾਓ ਸਵੇਰੇ ਚਾਹ ਨਾਲ।
ਆਪਾਂ ਸਵੇਰੇ ਚਾਹੀਏ ਚਾਹ ਨਾ।
ਪਾਪਾ ਜੀ ਚਾਹ ਨਾ ਆਜੋ।
ਪਹਿਲਾਂ ਲਿਆਵਾਂ ਆਪਾਂ।
ਇੱਥੇ ਮੈਂ ਇਹਨਾਂ ਨੂੰ ਕਹਿੰਦੀ ਪਈ ਸੀ ਕਿ ਕੌਲੀ ਲਿਆਵਾਂ ਕਿ ਬਾਬਾ ਜੀ ਵਾਲੇ ਰੂਮ ਦੇ ਵਿੱਚ ਰੱਖ ਆਈਏ ਆਪਾਂ, ਕਿ ਵੇਸਣ ਬਣ ਗਿਆ ਹਨਾ। ਤੇ ਉਸ ਤੋਂ ਬਾਅਦ ਆਪਾਂ ਵੱਟਾਂਗੇ ਪਿੰਨੀਆਂ, ਪਿੰਨੀਆਂ ਪੁੰਨੀਆਂ ਵੱਟ ਕੇ ਤੇ ਅਜੇ ਰੋਟੀ ਬਣਾਉਣੀ ਆ। ਤੇ ਕਾਫੀ ਹਨੇਰਾ ਜਿਹੜਾ ਹੋ ਗਿਆ ਸੀ ਇੱਥੇ, ਮਤਲਬ ਕਿ ਟਾਈਮ ਕਾਫੀ ਜਿਹੜਾ ਲੱਗ ਗਿਆ। ਤੁਹਾਨੂੰ ਪਤਾ ਫਿਰ ਵੀ ਹੈ ਨਾ ਕਿ ਕਿੰਨਾ ਕੰਮ ਜਿਹਾ ਹੋ ਜਾਂਦਾ ਵਾ ਹੈ ਨਾ ਵੇਸਣ ਦਾ, ਭਾਵੇਂ ਘੰਟਾ ਡੇਢ ਘੰਟਾ ਲੱਗ ਹੀ ਜਾਂਦਾ ਵਾ। ਤੇ ਪਰ ਚਲੋ ਇੰਨਾ ਕੁ ਬਣ ਗਿਆ। ਇੱਥੇ ਅਸੀਂ ਪਿੰਨੀਆਂ ਵੱਟਣ ਲੱਗ ਪਏ ਹਾਂ ਤੇ ਫਟਾਫਟ ਆਂਟੀ ਕਹਿੰਦੀ ਵੱਟੀਏ ਤੇ ਜਾਈਏ, ਕਿਉਂਕਿ ਕਾਫੀ ਹੈ ਨਾ ਕਿ ਹਨੇਰਾ, ਫਿਰ ਠੰਡ ਹੁੰਦੀ ਜਾਂਦੀ ਹੈ ਨਾ। ਇਹ ਮੇਰੇ ਹਿਸਾਬ ਨਾਲ ਹੈਗੀ ਵੀਡੀਓ ਪਤਾ ਨਹੀਂ 10 ਤਰੀਕ ਦੇ ਲਾਗੇ ਬੰਨੇ ਦੀ ਹੈ, ਪਤਾ ਨਹੀਂ ਯਾਦ ਜਿਹਾ ਨਹੀਂ ਹੁਣ ਕਦੋਂ ਦੀ ਵੀਡੀਓ, ਕਦੋਂ ਵੇਸਣ ਬਣਾਇਆ, ਚੇਤਾ ਹੀ ਨਹੀਂ ਆ। ਤੇ ਗੁਰਫਤਿਹ ਉਸ ਦਿਨ ਨਾ ਵਿਆਹ ਗਿਆ ਸੀ ਕਿ ਉਹ ਦੀਦੀ ਨਾਲ ਲਾਗੋਂ, ਉਹਨਾਂ ਨੂੰ ਮੈਰਿਜ ਸੀ ਤੇ ਉਹ ਉੱਥੇ ਗਿਆ ਸੀ ਉਹਨਾਂ ਦੇ ਨਾਲ। ਤੇ ਬਸ ਅਸੀਂ ਆਉਂਦਿਆਂ ਨੂੰ ਬਣਾਉਣ ਡਏ ਸੀ ਜਦੋਂ ਇਹ ਆਇਆ, ਕਾਫੀ ਲੇਟ ਆਇਆ ਸੀਗਾ। ਤੇ ਬਸ ਇੱਥੇ ਅਜੇ ਰੋਟੀ ਰੂਟੀ ਬਣਾਉਣੀ ਸੀ ਅਸੀਂ, ਤੇ ਮੈਂ ਪਹਿਲਾਂ ਪਿੰਨੀਆਂ ਵੱਟ ਲਈਏ ਵੇਸਣ ਦਾ ਹੈ ਨਾ। ਤੇ ਇੱਕ ਗੁੜ ਨਹੀਂ ਸੀ ਹੈਗਾ, ਗੁੜ ਫਿਰ ਮਨਮੀਤ ਦੇ ਪਾਪਾ ਜਾ ਕੇ ਲਿਆਂਦਾ ਨਹੀਂ ਉੱਥੋਂ ਬਾਬਾ ਬਕਾਲਾ ਮੋੜ ਤੋਂ, ਉੱਥੋਂ ਲੈ ਕੇ ਆਏ। ਤੇ ਚੱਲ ਹੈ ਨਾ ਉਹ ਸਮਾਨ ਰਾਤੀ ਲੈ ਆਏ ਤੇ ਗੁੜ ਦਾ ਚੇਤਾ ਨਾ ਰਿਹਾ, ਗੁੜ ਫਿਰ ਲੈਣ ਗਏ। ਤੇ ਚਲੋ ਜੀ ਕੋਈ ਨਾ, ਆਪਣਾ ਵੇਸਣ ਜਿਹੜਾ ਬਿਲਕੁਲ ਬਣ ਕੇ ਤਿਆਰ ਵਾ ਤੇ ਸਵੇਰੇ ਆਪਾਂ ਖਾਵਾਂਗੇ ਚਾਹ ਦੇ ਨਾਲ। ਤੇ ਮਨਮੀਤ ਦੇ ਪਾਪਾ ਕਹਿਣ ਡਏ ਆਓ ਹੁਣ ਦੁੱਧ 'ਚ ਪੱਤੀ ਪਾਓ ਤੇ ਖਾਂਦੇ। ਮੈਂ ਕਿਹਾ ਪਾਉਣੀ ਪਾਉਣੀ, ਪਹਿਲਾਂ ਚਾਹ ਰੋਟੀ ਖਾ ਲਓ, ਫਿਰ ਦੁੱਧ 'ਚ ਪੱਤੀ ਪਾ ਲੈਂਦੇ ਹਾਂ। ਤੇ ਕਹਿੰਦੇ ਠੀਕ ਵਾ। ਤੇ ਮੈਂ ਆਂਟੀ ਨੂੰ ਕਹਿਣ ਡਈ ਆਂਟੀ ਪੀਣੀ? ਆਂਦੇ ਆਂਟੀ ਕਹਿੰਦੀ ਨਾ ਹੁਣ ਨਹੀਂ ਕੁਛ ਪੀਣਾ, ਸਵੇਰੇ ਖਾਵਾਂਗੇ। ਮੈਂ ਕਿਹਾ ਚਲੋ ਠੀਕ ਆ। ਤੇ ਸੋ ਪਲੀਜ਼ ਵੀਡੀਓ ਨੂੰ ਤੁਸੀਂ ਫੁੱਲ ਵਾਚ ਕਰਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਵੀ ਚੈਨਲ ਤੇ ਨਵੇਂ ਆਉਂਦੇ ਭੈਣ ਭਰਾ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਵੀ ਕਰਿਆ ਕਰੋ। ਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਜੇ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ ਹੋਊ ਤੇ ਵੀਡੀਓ ਨੂੰ ਸਕਿਪ ਨਾ ਕਰਨਾ, ਫੁੱਲ ਵਾਚ ਕਰਨਾ, ਸ਼ੇਅਰ ਜ਼ਰੂਰ ਕਰਨਾ। ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ। ਓਕੇ ਜੀ, ਬਾਏ।